ਵਿੱਚ ਇੱਕ ਬਾਡੀ ਮਿਲੀ ਹੈ ਥਾਣਾ ਸਦਰ ਦੇ ਏਰੀਆ ਦੇ ਵਿੱਚ। ਹਾਲੇ ਤੱਕ ਦੀ ਜਾਂਚ ਕੀ ਆ, ਕੀ ਬਾਡੀ ਬਾਰੇ ਜਾਣਕਾਰੀ?
ਇਹ ਜਾਂਚ ਤੋਂ ਹਜੇ ਤੱਕ ਇਸ ਵਿਅਕਤੀ ਬਾਰੇ ਕੋਈ ਵੀ ਪਤਾ ਨਹੀਂ ਲੱਗ ਸਕਿਆ ਵੀ ਕਿਸ ਵਿਅਕਤੀ ਦੇ ਐਡਰੈਸ ਬਾਰੇ, ਨਾ ਇਹਦੇ ਜੇਬਾਂ ਦੀਆਂ ਤਲਾਸ਼ੀਆਂ ਕੀਤੀਆਂ, ਕੋਈ ਵੀ ਡਾਕੂਮੈਂਟ ਸਾਨੂੰ ਨਹੀਂ ਮਿਲਿਆ।
ਪੁਲਿਸ ਨੂੰ ਜਾਣਕਾਰੀ ਕਿਵੇਂ ਮਿਲੀ?
ਪੁਲਿਸ ਨੂੰ ਸਰਪੰਚ ਸਰਦਾਰ ਨਵਜਿੰਦਰ ਸਿੰਘ ਬੇਦੀ ਸਲੇਰਨ ਨੇ ਦੱਸਿਆ ਕਿ ਇੱਕ ਡੈੱਡ ਬੋਡੀ ਮੰਗੂਵਾਲ ਨਜ਼ਦੀਕ ਪਈ ਆ ਖੱਡ ਦੇ ਵਿੱਚ।
ਜਿਨ੍ਹਾਂ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹਨੂੰ ਵੱਢ ਕੇ ਮਾਰਿਆ ਗਿਆ ਆ, ਬੜੀ ਕਰੂਰਤਾ ਦਿਖਾਈ ਦੇ ਰਹੀ ਆ ਵੀ ਜਿਵੇਂ।
ਉਹਨੂੰ ਬਹੁਤ ਤੁਰੀ ਦਾ ਵੱਢ ਵੱਢ ਟੋਕ ਕੀਤੀ ਗਈ ਆ ਉਹਦੀ।
ਤਾਂ ਜਦੋਂ ਬਾਡੀ ਦੇ ਕੋਲ ਸੋਮਾ ਜੀ ਗਏ ਹੋ, ਜਾਂਚ ਕੀਤੀ ਹੈ, ਤਾਂ ਕੋਈ ਨਿਸ਼ਾਨ ਸਾਹਮਣੇ ਆਇਆ ਜਾਂ ਕੋਈ ਆਇਡੈਂਟੀਟੀ ਸਾਹਮਣੇ ਆਈ?
ਉਹਦੇ ਟੈਟੂ ਬਣਿਆ ਪਿਆ ਬਾਂਹ ਤੇ ਜੀ।
ਅੱਛਾ ਜੀ।
ਹਾਂਜੀ।
ਤਾਂ ਹੋਰ ਵੀ ਕੋਈ ਟੀਮਾਂ ਜਾਂਚ ਕਰ ਰਹੀਆਂ ਫੋਰੈਂਸਿਕ?
ਹਾਂਜੀ, ਫੋਰੈਂਸਿਕ ਸਾਇੰਸ ਲੈਬੋਰਟਰੀ ਵਾਲੇ ਆ ਰਹੇ ਜੀ। ਹਾਂਜੀ, ਮੌਕਾ ਤੇ ਪਹੁੰਚ ਰਹੇ।
ਸਰਪੰਚ ਸਾਹਿਬ, ਕਿਹੜਾ ਪਿੰਡ ਪੈਂਦਾ ਹੈ?
ਇਹ ਪਿੰਡ ਸਲੇਰਨ ਦਾ ਜੰਗਲ ਏਰੀਆ ਪੈਂਦਾ।
ਕੀ ਘਟਨਾ ਇੱਥੇ ਸਾਹਮਣੇ ਆਈ ਹੈ ਹੁਣ?
ਇਹ ਘਟਨਾ ਇਨ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਚੌਹਾਲ ਤੋਂ। ਢਾਬੇ ਵਾਲੇ ਨੂੰ ਕੋਈ ਯਾਤਰੀ ਇਨਫੋਰਮੇਸ਼ਨ ਦੇ ਕੇ ਗਿਆ ਸੀ ਕਿ ਇਸ ਏਰੀਏ 'ਚ ਕੋਈ ਡੈੱਡ ਬੋਡੀ ਡਿੱਗੀ ਹੋਈ ਹੈ ਤੇ ਬਲੱਡ ਵਗੈਰਾ ਖਿਲ ਰਿਹਾ ਹੋਇਆ ਹੈ। ਤੇ ਉਹਨੇ ਸਾਨੂੰ ਸਪੌਟ ਦਾ ਦੱਸਿਆ ਤੇ ਆਪਾਂ ਪਿੰਡ ਵਾਸੀਆਂ ਨੂੰ ਤੇ ਚੌਹਾਲ ਪੰਚਾਇਤ ਨੂੰ ਵੀ ਨਾਲ ਲੈ ਕੇ ਇੱਥੇ ਆ ਕੇ ਜਦੋਂ ਮੌਕੇ ਤੇ ਚੈੱਕ ਕੀਤਾ, ਇੱਥੇ ਡੈੱਡ ਬੋਡੀ ਪਈ ਹੋਈ ਸੀ, ਜਿਹਦਾ ਕਿ ਮੂੰਹ ਤੇ ਵੀ ਕੱਟ ਲੱਗਾ ਹੈ, ਮੂੰਹ ਬੰਨਿਆ ਆ, ਹੱਥ ਬੰਨੇ ਹੋਏ ਆ, ਕਾਫੀ ਬੁਰੀ ਤਰ੍ਹਾਂ ਉਹਨੂੰ ਕੱਟਿਆ ਗਿਆ ਹੈ। ਇਹ ਨਾਲ ਦੀ ਨਾਲ ਅਸੀਂ ਪੁਲਿਸ ਨੂੰ ਵੀ ਇਨਫੋਰਮੇਸ਼ਨ ਦੇ ਦਿੱਤੀ।
ਕੋਈ ਜਦੋਂ ਹਾਲ ਤੱਕ ਦੀ ਜਿਹੜੀ ਪੁਲਿਸ ਜਾਂਚ ਹੋਈ ਹੈ, ਉਹਦੇ ਵਿੱਚ ਕੋਈ ਆਇਡੈਂਟੀਟੀ ਸਾਹਮਣੇ ਆਈ, ਕੋਈ ਜਾਣ ਪਛਾਣ ਸਾਹਮਣੇ ਆਈ ਵੀ ਯੁਵਕ ਕੌਣ?
ਆਇਡੈਂਟੀਟੀ ਤਾਂ ਨਹੀਂ ਕੁਝ ਵੀ ਆਈ, ਬਟ ਉਹਦੇ ਇਹ ਹੈ ਕਿ ਲੈਫਟ ਆਰਮ ਤੇ, ਨਹੀਂ ਰਾਈਟ, ਇੱਕ ਆਰਮ ਬਾਂਹ ਤੇ ਕਿਸੇ ਤੇ ਵੀ ਉੱਤੇ ਲਿਖਿਆ ਜਸਵੀਰ ਕੌਰ ਦਾ ਟੈਟੂ ਬਣਿਆ ਹੋਇਆ ਹੈ ਜਸਵੀਰ ਕੌਰ ਦੇ ਨਾਮ ਦਾ, ਤੇ ਨਾਲ ਉਸ ਦੇ ਨਾਲ ਲਿਖਿਆ ਵੀ ਹੋਇਆ ਕਿ ਮੇਰੀ ਮਾਂ ਨੇ 9 ਮਹੀਨੇ ਮੈਨੂੰ ਪੇਟ 'ਚ ਰੱਖਿਆ। ਤੇ ਲਿਖੀ ਹੋਈ ਵਰਡਿੰਗ ਐਗਜ਼ੈਕਟ ਤਾਂ ਮੈਨੂੰ ਨਹੀਂ, ਬਟ ਉਹ ਤੋਂ ਆਇਡੈਂਟੀਟੀ ਤੋਂ ਇਹ ਹੈਗਾ ਕਲੀਅਰ ਕਿ ਉਹਦੀ ਮਦਰ ਜਿਹੜੀ ਹੈਗੀ ਜਸਵੀਰ ਕੌਰ ਆ ਤੇ ਉਹ ਟੈਟੂ ਉਹਦਾ ਬਣਿਆ ਹੋਇਆ। ਤੇ ਜੇ ਕਿਸੇ ਨੂੰ ਉਹਦੇ ਪੇਰੈਂਟਸ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪਤਾ ਲੱਗ ਰਿਹਾ, ਉਹਦੇ ਯਾਰਾਂ ਦੋਸਤਾਂ ਨੂੰ ਪਤਾ ਲੱਗ ਰਿਹਾ, ਉਹਦੇ ਭਰਾਵਾਂ ਨੂੰ ਪਤਾ ਲੱਗ ਰਿਹਾ, ਜਲਦ ਤੋਂ ਜਲਦ ਜਿਹੜੀ ਹੈਗੀ ਸਦਰ ਥਾਣੇ ਨੂੰ ਇਨਫੋਰਮੇਸ਼ਨ ਦੇ ਕੇ ਉਹਦੀ ਸ਼ਨਾਖਤ ਕੀਤੀ ਜਾਵੇ, ਤਾਂ ਜੋ ਜਿਨ੍ਹਾਂ ਨੇ ਵੀ ਇਹ ਘਿਨਾਉਣੀ ਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਆ ਤੇ ਉਹ ਆਪਣੀ ਜਿਹੜੀ ਕਾਰਗੁਜ਼ਾਰੀ ਆਪਣੀ ਭੁਗਤਣ ਜੀ।
ਕਿਵੇਂ ਦੇਖਦੇ ਹੋ ਇੱਕ ਇਨਸਾਨ ਨੂੰ ਜਿਸ ਕਦਰ ਤੱਕ ਵੱਢ ਕੇ ਮਾਰ ਦਿੱਤਾ ਗਿਆ ਹੈ, ਲੱਗਦਾ ਹੈ ਵੀ
ਸਰ, ਇਹ ਤਾਂ ਬੇਰਹਿਮੀ ਹੈ, ਜਿੱਦਾਂ ਇਹ ਕਹਿੰਦੇ ਇਨਸਾਨੀਅਤ ਮਰੀ ਗਈ ਹੋਈ ਆ। ਜਿੱਦਾਂ ਦੇਖ ਰਿਹਾ ਤਾਂ ਐਂ ਲੱਗ ਰਿਹਾ ਜਿੱਦਾਂ ਬੜੀ ਕਰੂਰਤਾ ਨਾਲ ਵੱਢਿਆ ਗਿਆ, ਸਿਰ ਨੂੰ ਵੀ ਚੰਗੀ ਤਰ੍ਹਾਂ ਕੱਟ ਦਿੱਤਾ, ਮੂੰਹ ਕੱਟਤਾ, ਜਿਹਦੇ ਪੂਰੀ ਤਰ੍ਹਾਂ ਬੰਨ੍ਹ ਕੇ ਉਹਨੂੰ ਮਾਰਿਆ ਗਿਆ, ਬਹੁਤ ਜ਼ਿਆਦਾ ਕਰੂਰਤਾ ਨਾਲ ਵੱਢਿਆ ਗਿਆ ਜੀ।
ਕੋਈ ਵੈਪਨ ਵੀ ਪਿਆ ਕੋਲ ਉਹਦੇ?
ਵੈਪਨ ਉਹਦੇ ਕੋਲ ਇੱਕ ਖੰਡਾ ਪਿਆ ਹੋਇਆ ਜੀ, ਜਿਹੜੇ ਨਾਲ ਹੀ ਉਹਦੇ ਜਿੱਥੇ ਬਾਡੀ ਆ ਉਹਦੇ ਕੋਲ ਹੀ ਇੱਕ ਖੰਡਾ ਵੀ ਡਿੱਗਿਆ ਪਿਆ ਹੋਇਆ ਜੀ।